ਹਾਂ, ਕਿੰਨੇ ਸੋਹਣੇ ਗਰਮ ਗਰਮ ਭਾਂਡੇ।
ਹਾਂ, ਜਦੋਂ ਵੀ ਕੱਢੀ ਤੇ ਬਿਲਕੁਲ ਇਹਦੀ ਖਾਸੀਅਤ ਕੀ ਆ, ਬਿਲਕੁਲ ਸੁਕਾ ਕੇ ਭਾਂਡੇ ਐ ਲਿਸ਼ਕਾ। ਆ ਕੌਲੀਆਂ ਜਦੋਂ ਮੈਂ ਜੱਲੇ ਵਾਲੇ ਰਹਿੰਦੀ ਸੀ ਨਾ, ਉਦੋਂ ਤਾਏ ਦੀ ਕੁੜੀ ਹਜ਼ੂਰ ਸਾਹਿਬ ਗਈ ਸੀ, ਉੱਥੋਂ ਲਿਆਈ ਸੀ।
ਅੱਛਾ।
ਇੰਨੀਆਂ ਮੈਂ ਕੌਲੀਆਂ ਵਰਤੀਆਂ ਨਾ, ਮੈਨੂੰ ਇਹਨਾਂ ਦਾ ਡਿਜ਼ਾਈਨ ਬੜਾ ਪਸੰਦ ਆ।
ਹਜੇ ਵੀ ਨਵੀਆਂ ਹੀ ਨੇ, ਹਨਾ?
ਤੇ ਵੇਖ ਲਓ, ਜਦੋਂ ਵੀ ਵਾਸ਼ ਹੁੰਦੀਆਂ, ਨਵੀਆਂ ਹੀ ਨਿਕਲਦੀਆਂ।
ਸਹੀ ਗੱਲ, ਬਿਲਕੁਲ ਸੁੱਕੇ ਭਾਂਡੇ ਤੇ ਗਰਮ ਗਰਮ ਲਿਸ਼ਕਦੇ ਹੋਏ।
ਹਾਂ, ਗਲਾਸ।
ਸੋਹਣੇ ਗਲਾਸ ਲਿਸ਼ਕੇ।
ਬਿਲਕੁਲ ਅੰਦਰ ਤੱਕ ਪਾਣੀ ਜਾਂਦਾ ਬਿਲਕੁਲ। ਹਾਂਜੀ। ਤੇ ਓਨੀ ਸਫਾਈ ਆਪਾਂ ਹੱਥ ਨਾਲ ਨਹੀਂ ਕਰ ਸਕਦੇ।
ਹਾਂਜੀ।
ਜਿੰਨੀ ਆ ਨਵੇਂ ਗਲਾਸ ਅੱਜ ਸਾਂਭਦੇ ਨੇ ਮੈਂ, ਬਾਕੀ ਵੀ ਬੜੇ ਗਲਾਸ ਬਾਹਰ ਨਿਕਲੇ ਹੋਏ।
ਠੀਕ।
ਮਤ ਗਿਰੋ ਬੇਬੀ। ਆ ਵੀ ਨਵਾਂ ਹੈ। ਤੇ ਬਹੁਤ ਸੋਹਣੇ ਨਿਕਲਦੇ ਆ। ਹੁਣ ਮੈਂ ਤੁਹਾਨੂੰ ਦੱਸੂੰਗੀ ਵੀਡੀਓ ਬਣਾ ਕੇ ਵੀ ਆਪਾਂ ਕਿਵੇਂ ਇਹਦੇ 'ਚ ਲਾਈਦੇ ਆ ਸਾਰੇ ਭਾਂਡੇ ਤੇ ਕਿਸ ਤਰ੍ਹਾਂ ਇਹਦੇ 'ਚ ਵਾਸ਼ ਹੁੰਦੇ ਆ। ਸੋ ਇੱਥੇ ਆ ਭਾਂਡੇ ਹੋ ਚੁੱਕੇ ਆ ਤੇ ਇੰਨੇ ਕੁ ਆਪਾਂ ਪਹਿਲੇ ਇੱਕ ਵਾਰੀ ਸਿੰਪਲ ਪਾਣੀ ਨਾਲ ਵਾਸ਼ ਕਰਕੇ ਤੇ ਫਿਰ ਆਪਾਂ ਡਿਸ਼ ਵਾਸ਼ਰ ਦੇ ਵਿੱਚ ਲਾਉਣੇ ਆ ਤੇ ਸਾਰਾ ਪ੍ਰੋਸੈਸ ਤੁਹਾਨੂੰ ਦੱਸਦੇ ਆ। ਪਹਿਲੋਂ ਮੈਂ ਵਾਸ਼ ਕਰ ਲੈਣੀ ਆ ਤੇ ਫਿਰ ਵਿੱਚ ਲਗਾ ਕੇ ਤੁਹਾਨੂੰ ਦਿਖਾਉਂਗੀ। ਕਰਕੇ ਰੱਖ ਲਿਆ, ਫਿਰ ਅਗੇਨ ਆਪਾਂ ਇੱਥੇ ਗਲਾਸ ਹੀ ਲਾਵਾਂਗੇ। ਜਿਵੇਂ ਆ ਸਾਰੇ ਬਣੇ ਹੋਏ ਨਾ, ਇੱਧਰ ਉੱਚੇ ਇੱਧਰ ਨੀਵੇਂ ਆ, ਇਸ ਕਰਕੇ ਮੈਂ ਵੱਡੇ ਵੱਡੇ ਜਿਹੜੇ ਗਲਾਸ ਹੁੰਦੇ ਆ ਉਹ ਇੱਧਰ ਲਾ ਦਿੰਨੀ ਆ। ਤੇ ਜੇ ਕੱਪ ਕੁੱਪ ਛੁੱਟ ਕੇ ਫਿਰ ਚੀਨੀ ਦੇ ਕੱਪ ਸ਼ਾਮ ਤੱਕ ਹੋ ਜਾਣਗੇ। ਜਿਵੇਂ ਹੁਣ ਰੋਟੀ ਦੇ ਭਾਂਡੇ ਆ, ਫਿਰ ਚਾਹ ਦੇ ਵਾਲੇ ਵੀ, ਉਹ ਵੀ ਮੈਂ ਨਾਲ ਦੀ ਨਾਲ ਲਾਈ ਜਾਣੇ ਆ। ਤੇ ਸ਼ਾਮ ਨੂੰ ਆਪਾਂ ਜਦੋਂ ਸਾਰਾ ਭਰ ਜਾਣਾ, ਉਦੋਂ ਚਲਾ ਲਈਦਾ, ਕਿਉਂਕਿ ਸਾਰੇ ਇਕੱਠੇ ਕਰਕੇ ਲਾਉਣ ਦਾ ਇਹ ਫਾਇਦਾ ਹੁੰਦਾ ਹੈ ਵੀ ਇੱਕ ਤਾਂ ਵੀ ਵਾਰ-ਵਾਰ ਆਪਾਂ ਪਾਊਡਰ, ਜੇ ਆਪਾਂ ਥੋੜੇ ਥੋੜੇ ਕਰਕੇ ਧੋਵਾਂਗੇ, ਵਾਰ-ਵਾਰ ਪਾਊਡਰ ਪਾਉਣਾ ਪੈਣਾ ਤੇ ਵਾਰ-ਵਾਰ ਫਿਰ ਆਪਾਂ ਡਿਸ਼ਵਾਸ਼ਰ ਚਲਾਉਣਾ, ਬੱਤੀ ਦੀ ਵੀ ਖਪਤ ਬਹੁਤ ਜ਼ਿਆਦਾ ਹੁੰਦੀ। ਇਸ ਕਰਕੇ ਇੱਕ ਵਾਰੀ ਲਾਈ ਜਾਈਦਾ, ਜਦੋਂ ਭਰ ਜਾਂਦਾ ਫਿਰ ਸ਼ਾਮ ਨੂੰ ਸਾਰੇ ਭਾਂਡੇ ਲਾ ਦਈਦੇ ਤੇ ਜੇ ਉਸ ਤੋਂ ਵੱਧ ਹੁੰਦੇ ਤੇ ਉਹ ਹੱਥ ਨਾਲ ਧੋ ਲਈਦੇ। ਪਰ ਕਾਫੀ ਹੱਦ ਤੱਕ ਜਿਵੇਂ ਬਾਕੀ ਆਪਾਂ ਕੰਮ ਕਰਦੇ ਪਏ, ਨਾਲ ਮਸ਼ੀਨ ਕੱਪੜਿਆਂ ਵਾਲੀ ਲਾਈ ਹੋਈ ਹੈ, ਨਾਲ ਝਾੜੂ ਪੋਚਾ ਕਰ ਰਹੇ ਆ, ਨਾਲ ਇਹ ਲਾ ਕੇ ਛੱਡ ਦੇਵੇ, ਆਪਣੇ ਆਪ ਹੀ ਧੁੱਪਦੇ ਰਹਿਣਗੇ। ਤੇ ਇੱਥੇ ਵੇਖੋ ਕੌਲੀਆਂ ਸਾਈਡ ਤੇ, ਆਹ ਸਾਈਡ ਤੇ ਜਗ੍ਹਾ ਬਣੀ ਹੋਈ, ਇੱਥੇ ਮੈਂ ਕੌਲੀਆਂ, ਇਹਨਾਂ ਵੀ ਸਾਰੇ ਭਾਂਡੇ ਮੂਧੇ ਮਾਰਨੇ ਆ ਚੰਗੀ ਤਰ੍ਹਾਂ, ਫਿਰ ਵਾਸ਼ ਹੋ ਜਾਣਗੇ, ਕੋਈ ਚੀਜ਼ ਲੱਗੀ ਵੀ ਨਹੀਂ ਰਹਿੰਦੀ, ਫਿਰ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ। ਤੇ ਉਧਰੋਂ ਇੱਧਰ ਪਹਿਲਾਂ ਮੈਂ ਗਲਾਸ ਲਾ ਲੈਂਦੀ ਆ ਤਾਂ ਜੋ ਬਾਅਦ ਚ ਲਾਉਣੇ ਸੌਖੇ ਹੋਣ। ਪਹਿਲਾਂ ਗਲਾਸ ਲਾ ਕੇ ਫਿਰ ਕੌਲੀਆਂ। ਤੇ ਆਪਣੇ ਹੁਣ ਅੱਜ ਹੁਣ ਦੇ ਗਲਾਸ ਇੰਨੇ ਕੁ ਸੀਗੇ। ਤੇ ਇਹਦਾ ਵੈਸੇ ਇੱਕ ਅਲੱਗ ਤੋਂ ਵੀ ਬਣਿਆ ਹੋਇਆ ਜਿਹਦੇ ਵਿੱਚ ਚਮਚੇ ਚਮਚੇ ਲੱਗ ਜਾਂਦੇ, ਪਰ ਮੈਂ ਉਹ ਵਿੱਚ ਲਾਉਂਦੀ ਨਹੀਂ, ਉਹ ਥਾਂ ਬਹੁਤ ਘੇਰਦਾ ਹੈ। ਉਨੀ ਜਗ੍ਹਾ 'ਚ ਆਪਣੇ ਵੱਡੇ ਭਾਂਡੇ ਲੱਗ ਜਾਂਦੇ ਆ। ਫਿਰ ਮੈਂ ਐਵੇਂ ਚਮਚੇ ਲੱਗ ਜਾਂਦੇ, ਕਿਉਂਕਿ ਆਪਣੇ ਕਿਹੜਾ ਇੰਨੇ ਜ਼ਿਆਦਾ ਹੁੰਦੇ ਆ।
ਹਾਂਜੀ।
ਫਿਰ ਆਪਾਂ ਇਹ ਲਾ ਦਿੰਨੇ ਆ।
ਤੇ ਬਾਕੀ ਵੱਡੇ ਭਾਂਡੇ ਤੁਹਾਨੂੰ ਮੈਂ ਦੱਸ ਦਿੰਨੀ ਆ। ਇੱਥੇ ਭਲਾ ਡਰਮੀਆਂ ਲਾ ਲਓ, ਭਲਾ ਚਾਹ ਵਾਲੇ ਭਾਂਡੇ, ਜੋ ਵੀ ਆਪਣੇ ਹੁੰਦੇ ਫਰਾਈ ਪੈਨ ਵਗੈਰਾ। ਤੇ ਪਰ ਇੱਕ ਗੱਲ ਇਹਦੇ ਚ ਲੱਗਦੀ ਕੱਲੀ ਸਟੀਲ ਹੀ ਆ, ਜਿਹੜੀ ਸਿਲਵਰ ਹੁੰਦੀ ਆ ਉਹ ਕਾਲੀ ਹੋ ਜਾਂਦੀ ਜੀ, ਉਹ ਸਿਲਵਰ ਦੇ ਭਾਂਡੇ ਨਹੀਂ ਤੁਸੀਂ ਲਾਉਣੇ।
ਹਾਂਜੀ।
ਤੇ ਪਲਾਸਟਿਕ ਜਿਹੜੀ ਮਾੜੀ ਆ, ਜਿਹੜੀ ਡਿਸ਼ ਵਾਸ਼ਰ ਸੇਫ ਆ, ਸਿਰਫ ਉਹੀ ਲਾਉਣੇ ਆ ਭਾਂਡੇ।
ਠੀਕ ਆ।
ਤੇ ਸਟੀਲ ਨੂੰ ਤਾਂ ਇੰਨਾ ਚਮਕਾਉਂਦੀ ਆ ਨਾ, ਮੈਂ ਦੂਸਰੇ ਚੀਨੀ ਦੇ ਵੀ ਲਾ ਦਿੰਨੀ ਭਾਂਡੇ ਉਹਨਾਂ ਨੂੰ ਵੀ, ਕਿਉਂਕਿ ਗਰਮ ਪਾਣੀ ਬਹੁਤ ਕੱਢਦਾ, ਤਿੰਨ ਚਾਰ ਪਾਣੀਆਂ ਨਾਲ ਧੋਂਦਾ। ਫਿਰ ਗਰਮ ਪਾਣੀ ਕੱਢਣ ਨਾਲ ਕੀ ਹੁੰਦਾ ਹੈ ਕਿ ਉਹ ਦੂਸਰਾ ਭਾਂਡਿਆਂ ਨੂੰ ਜਿਹੜੇ ਪਲਾਸਟਿਕ ਮਾੜੀ ਹੁੰਦੀ ਆ, ਉਹ ਹੋ ਜਾਂਦੀ ਮੈਲਟ। ਹੁਣ ਇੱਥੋਂ ਲਿਆ ਕੇ ਵਿਖਾਇਓ ਕੋਮਲ। ਇਹਦੇ ਨੀਚੇ ਆ ਵੇਖੋ ਤੁਸੀਂ, ਆ ਲੱਗੇ ਹੋਏ ਆ, ਇਹ ਘੁੰਮਦੇ ਆ। ਦੇਖੋ ਆ ਵੱਜਦੀ ਆ ਥਾਲੀ, ਇਹਨੂੰ ਆਪਾਂ ਨਹੀਂ ਲਾਉਂਦੇ। ਤੇ ਮੈਂ ਥਾਲੀ ਕਦੇ ਵੀ ਨਹੀਂ ਲਾਉਂਦੀ ਕਿਉਂਕਿ ਥਾਲੀ ਜ਼ਿਆਦਾ ਵੱਡੀ, ਇਹ ਸਿਰਫ ਮੈਂ ਤਾਂ ਲਾਈ ਸੀ ਤੁਹਾਨੂੰ ਦਿਖਾਉਣ ਵਾਸਤੇ। ਤੇ ਬਸ ਇਸ ਤਰ੍ਹਾਂ ਘੁਮਾ ਕੇ ਦੇਖ ਲੈਣਾ ਕਿਤੇ ਕੋਈ ਭਾਂਡਾ ਤਾਂ ਨਹੀਂ ਅੜਦਾ। ਇਹਦੇ ਵਿੱਚ ਛੇਕ ਬਣੇ ਹੋਏ, ਦੇਖੋ ਉੱਪਰ ਨੀਚੇ ਛੇਕ ਆ। ਇਹ ਇਸ ਤਰ੍ਹਾਂ ਜਿਵੇਂ ਘੁੰਮਦਾ, ਇਹਦੇ ਵਿੱਚ ਪਾਣੀ ਪੈਂਦਾ, ਭਾਂਡੇ ਧੋਂਦਾ ਜਾਂਦਾ। ਤੇ ਨੀਚੇ, ਉਸ ਤੋਂ ਨੀਚੇ ਵੀ ਇਸ ਤਰ੍ਹਾਂ ਆ ਬਣਿਆ ਹੋਇਆ ਹੈ।
ਠੀਕ ਆ।
ਤੇ ਪਾਣੀ ਸਾਈਡਾਂ ਤੋਂ ਵੀ ਆਉਂਦਾ, ਉੱਪਰੋਂ ਵੀ ਚੰਗੀ ਤਰ੍ਹਾਂ ਵਾਸ਼ ਹੋ ਕੇ ਫਿਰ ਸਟੀਮ ਵੀ ਕਰਦਾ। ਤੇ ਇਹ ਭਾਂਡੇ ਬਿਲਕੁਲ ਸੁੱਕੇ, ਜਦੋਂ ਕੱਢੀ ਦੇ ਅੰਦਰੋਂ ਐ ਵਧੀਆ ਮਤਲਬ ਹੁੰਦਾ।
ਹਾਂਜੀ। ਗਰਮ ਗਰਮ ਬੜੇ ਸੋਹਣੇ ਤੇ ਚਮਕਦੇ ਚਮਕਦੇ ਭਾਂਡੇ ਨਿਕਲਦੇ ਵਿੱਚੋਂ।
ਹਾਂਜੀ, ਤੇ ਇੱਥੇ ਪੈਂਦਾ ਇਹਦੀ ਸਰਫ ਕਹਿ ਲਓ, ਜੋ ਵੀ ਲਿਕੁਇਡ ਇਹਦਾ ਹੁੰਦਾ ਹੈ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ।
ਹਾਂਜੀ।
ਇਸ ਤਰ੍ਹਾਂ ਦਾ ਹੁੰਦਾ ਇਹ ਆਨਲਾਈਨ ਹੀ ਆਰਡਰ ਕਰਦੇ ਹਾਂ ਅਸੀਂ ਇਸ ਤਰ੍ਹਾਂ।
ਠੀਕ ਆ।
ਇਹਦੇ ਚ ਵਾਈਟ ਜਿਹਾ ਪਾਊਡਰ ਨਿਕਲਦਾ ਤੇ ਮੰਗਾ ਕੇ ਰੱਖ ਲਈਦਾ ਹੈ।
ਠੀਕ ਆ।
ਹੁਣ ਸਾਡਾ ਵੀ ਖਤਮ ਹੋਣ ਵਾਲਾ ਹੈ। ਤੇ ਹੋਰ ਇਹਦੇ 'ਚ ਇੱਥੇ ਲਿਕੁਇਡ ਪੈਂਦਾ ਹੈ, ਇੱਥੇ ਲਿਕੁਇਡ ਪੈਂਦਾ, ਉਹ ਪਾ ਕੇ ਉਹ ਕਾਫੀ ਟਾਈਮ ਕੱਢ ਜਾਂਦਾ, ਛੇਤੀ ਨਹੀਂ ਪਾਉਣਾ ਪੈਂਦਾ।
ਹਾਂਜੀ।
ਹਾਂਜੀ, ਤੇ ਬਸ ਆਹੀ ਹੁੰਦਾ ਇੱਥੇ ਪਾ ਕੇ ਇਹਨੂੰ ਇਸ ਤਰ੍ਹਾਂ ਬੰਦ ਕਰਕੇ। ਤੇ ਇੱਥੇ ਸਾਰੇ ਫੀਚਰ ਦਿੱਤੇ ਹੁੰਦੇ ਆ ਵੀ ਦੇਖੋ ਤੁਸੀਂ, ਜੇਕਰ ਬਹੁਤ ਜ਼ਿਆਦਾ ਟਾਈਮਿੰਗ ਦੇਣੀ ਹੈ ਤੁਸੀਂ, ਵੱਧ ਤੋਂ ਵੱਧ ਇਹ ਕਿੰਨਾ 35, 60, 65, 70, ਅਸੀਂ ਇੱਥੇ ਕੁ ਰੱਖਦੇ 65 ਕੁ ਤੇ ਇੱਥੇ ਜਾ ਕੇ ਆਫ ਹੋ ਜਾਂਦਾ ਹੈ। ਹਾਫ ਲੋਡ ਮਤਲਬ ਇਹਨੂੰ ਲੋਡਿੰਗ ਤੇ ਤਾਂ ਪੱਕਾ ਹੀ ਕੀਤਾ ਹੁੰਦਾ, ਬਸ ਇੱਦਾਂ ਅਸੀਂ ਤਾਂ ਔਨ ਆਫ ਵਾਲਾ ਬਟਨ ਹੀ ਛੱਡਦੇ ਹਾਂ। ਤੇ ਇੱਥੇ ਤੁਹਾਨੂੰ ਦੱਸਦਾ ਰਹਿੰਦਾ ਵੀ ਇਹਦੇ 'ਚ ਸਾਲਟ ਜਿਹੜਾ ਖਤਮ ਹੋ ਗਿਆ, ਰਿੰਜ਼ ਐਡ ਕਰਨ ਵਾਲਾ ਹੈ ਜਾਂ ਕਿਵੇਂ। ਇੱਥੇ ਔਨ ਹੁੰਦਾ, ਇੱਥੇ ਵਾਸ਼ ਹੋਈ ਜਾਂਦਾ, ਫਿਰ ਇੱਥੇ ਡਰਾਈ, ਇੱਥੇ ਐਂਡ ਹੋ ਜਾਂਦਾ। ਆਪਾਂ ਨੂੰ ਦੱਸਦਾ ਰਹਿੰਦਾ ਵੀ ਇਹ ਜਦੋਂ ਚੱਲਦੀ ਹੋਵੇ ਮਸ਼ੀਨ ਆਪਾਂ ਵਿੱਚੋਂ ਨਹੀਂ ਖੋਲ੍ਹਣੀ, ਕਿਉਂਕਿ ਇਹ ਆਪਾਂ ਨੂੰ ਦੱਸੂਗਾ ਵੀ ਹੁਣ ਵਾਸ਼ ਹੋ ਰਿਹਾ, ਹੁਣ ਡਰਾਈ ਹੋ ਰਿਹਾ। ਤੇ ਫਿਰ ਆਪਾਂ ਜਦੋਂ ਐਂਡ ਤੇ ਆਊਗਾ ਫਿਰ ਆਪਾਂ ਇਹਨੂੰ ਓਪਨ ਕਰਾਂਗੇ, ਠੀਕ ਹੈ।
ਠੀਕ ਆ। ਇੱਕ ਮਿੰਟ ਰੁਕਿਓ।
ਸਾਰੀਆਂ ਇੱਥੇ। ਤੇ ਇਹ ਵੋਲਟਸ ਬੀਕੋ ਦਾ ਹੈ, ਤੇ ਇਹਦੀ ਨਾਲ ਵਾਰੰਟੀ ਗਰੰਟੀ ਸਾਰਾ ਕੁਝ ਮਿਲਦਾ ਹੈ। ਕਸਟਮਰ ਕੇਅਰ ਨੰਬਰ ਵੀ ਦਿੱਤਾ ਹੋਇਆ ਹੈ। ਇਹ ਇੱਕ ਵਾਰੀ ਥੋੜਾ ਜਿਹਾ ਖਰਾਬ ਵੀ ਹੋ ਗਿਆ ਸੀ ਤੇ ਆਪਾਂ ਨੂੰ ਵਧੀਆ ਇਹਦੀ ਸਰਵਿਸ ਦਿੱਤੀ ਗਈ ਆ, ਕਿਉਂਕਿ ਚੱਲਦੀ ਚੀਜ਼ ਆ, ਚੱਲਦੀ ਗੱਡੀ ਕਿਤੇ ਹਨਾ ਰੁਕੀ ਜਾਂਦੀ ਆ, ਪਰ ਉਹ ਵਧੀਆ ਵੇਖ ਕੇ ਗਏ, ਸੈੱਟ ਕਰਕੇ ਗਏ, ਕੋਈ ਜ਼ਿਆਦਾ ਖਰਚਾ ਵੀ ਨਹੀਂ ਆਇਆ। ਕਈ ਵਾਰੀ ਕੋਈ ਪ੍ਰੋਬਲਮ ਆ ਹੀ ਜਾਂਦੀ ਆ।
ਹਾਂਜੀ।
ਤੇ ਜਦੋਂ ਦਾ ਅਸੀਂ ਲਿਆ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ, ਬਹੁਤ ਸਾਰੇ ਭਾਂਡੇ ਧੋਂਦਾ ਹੈ। ਤੇ ਬਾਕੀ ਆਇਆ ਕਿੰਨੇ ਦਾ, ਜਗਸੀਰ ਨੇ ਆਨਲਾਈਨ ਆਰਡਰ ਕੀਤਾ ਸੀ, ਆਪਾਂ ਉਹਨੂੰ ਪੁੱਛ ਕੇ ਫਿਰ ਇਹਦਾ ਪ੍ਰਾਈਸ ਵੀ ਦੱਸਾਂਗੇ। ਇਹਦੇ 'ਚ ਮਹਿੰਗੇ ਤੋਂ ਮਹਿੰਗੇ ਵੀ ਹੈਗੇ ਆ ਤੇ ਅਸੀਂ ਆਪਦੇ ਮਤਲਬ ਬਜਟ ਦੇ ਹਿਸਾਬ ਨਾਲ ਠੀਕ ਠੀਕ ਰੇਂਜ ਵਾਲਾ ਲਿਆ ਸੀਗਾ।
ਲਿਆ ਸੀ।
ਹਾਂਜੀ। ਤੇ ਇੱਥੇ ਆਪਾਂ ਸਵੇਰ ਦੇ ਤੇ ਦੁਪਹਿਰ ਦੇ ਲਾਏ ਸੀ, ਕੁਛ ਭਾਂਡੇ ਸ਼ਾਮ ਦੇ, ਜਿਵੇਂ ਸ਼ਾਮ ਨੂੰ ਵੀ ਚਾਹ ਚੱਲਦੀ, ਸਾਡੇ ਮਿਸਤਰੀ ਵਗੈਰਾ ਲੱਗੇ ਹੁੰਦੇ ਤੇ ਸਾਰੇ ਪੀ ਲੈਂਦੇ ਚਾਹ। ਤੇ ਹੁਣ ਮੈਂ ਸਾਰੇ ਭਾਂਡੇ ਜਿਹੜੇ ਇੱਧਰ ਵੇਖ ਲਓ ਤੁਸੀਂ, ਮੈਂ ਥੋੜੇ ਸੁੱਚੇ ਕਰਕੇ ਰੱਖ ਲਏ। ਵੈਸੇ ਮੈਂ ਉੱਧਰ ਰੱਖ ਦਿੰਨੀ ਆ ਤੇ ਉੱਧਰ ਸੁੱਚੇ ਭਾਂਡੇ ਪਏ ਹੋਏ ਸੀ ਆਲਰੇਡੀ ਧੋਤੇ ਹੋਏ, ਜਿਹੜੇ ਕੁਝ ਕੁ ਮੈਂ ਧੋ ਵੀ ਲੈਣੀ ਕਦੇ ਕਦੇ। ਤੇ ਇਸ ਤਰ੍ਹਾਂ ਆਪਾਂ ਸਾਰੇ ਗਲਾਸ ਜਿਹੜੇ ਆ ਪਹਿਲਾਂ ਸੈੱਟ ਕਰ ਦੇਣੇ। ਬਸ ਕੱਲੀ ਆਪਾਂ ਜੂਠ ਹੀ ਕੱਢਣੀ, ਬਾਅਦ 'ਚ ਚਮਕਾਉਣਾ ਰੀਝ ਨਾਲ, ਉਹ ਸਾਰਾ ਮਸ਼ੀਨ ਦਾ ਕੰਮ ਆ। ਜੋਰਾਂ ਵਾਲਾ ਕੰਮ ਸਾਰਾ ਇਹਨੇ ਹੀ ਕਰਨਾ। ਹੁਣ ਕੱਪ ਵਗੈਰਾ ਲਾ ਦਈਏ ਇਹ ਸਾਰੇ, ਆਪਾਂ ਇੱਥੇ ਲਾ ਦਿੰਦੇ ਹਾਂ। ਜੇ ਕੱਪ ਗਲਾਸ ਜ਼ਿਆਦੇ ਹੋਣ ਤੇ ਗਲਾਸ ਥੱਲੇ ਵੀ ਲੱਗ ਜਾਂਦੇ ਆ। ਤੇ ਆਪਾਂ ਦੇਖਦੇ ਹਾਂ ਕੀ ਹਿਸਾਬ ਕਿਤਾਬ, ਐਡਜਸਟਮੈਂਟ ਹੀ ਕਰਨੀ ਹੁੰਦੀ ਹੈ ਜਿਸ ਤਰ੍ਹਾਂ ਵੀ ਹੋ ਜੇ। ਆ ਛੋਟੀਆਂ ਪਲੇਟਾਂ ਇੱਧਰਲੀ ਸਾਈਡ ਤੇ ਲਾ ਦਈਦੀਆਂ ਤੇ ਵੱਡੀਆਂ ਥਾਲੀਆਂ ਆਹ ਵਾਲੀ ਸਾਈਡ। ਇਹ ਨਾਲ ਨਾਲ ਕਰਕੇ ਸਾਰੀਆਂ ਫਿਟਿੰਗ ਕਰ ਦਿੱਤੀ। ਤੇ ਇਹਨੂੰ ਤਾਂ ਬਿਲਕੁਲ ਭੁੱਲ ਕੇ ਵੀ ਨਹੀਂ ਲਾਉਣਾ, ਕਿਉਂਕਿ ਇਹਦੇ ਵਿੱਚ ਹੁੰਦੀ ਜਿਹੜੀ ਗੁੱਦ ਜੀ, ਉਹ ਗਰਮ ਜ਼ਿਆਦਾ ਪਾਣੀ ਹੁੰਦਾ ਤੇ ਫੁੱਲ ਜਾਂਦੀ ਹੈ। ਮੈਂ ਇੱਕ ਵਾਰੀ ਗਲਤੀ ਕੀਤੀ ਸੀ ਜਦੋਂ ਮੈਂ ਨਵਾਂ ਨਵਾਂ ਲਿਆ ਸੀ ਨਾ, ਤੇ ਇਹ ਗਲਤੀ ਤੁਸੀਂ ਨਾ ਕਰਨਾ। ਹੁਣ ਆਪਾਂ ਲਾਈਏ ਕੌਲੀਆਂ। ਇੱਥੇ ਸਾਈਡ ਤੇ ਲਗਾ ਦਿੰਨੇ ਆ। ਪੂਰਾ ਕੰਮ ਟਾਈਟ ਹੋ ਜਾਂਦਾ ਭਾਂਡਿਆਂ ਵਾਲਾ ਤਾਂ। ਅਜੇ ਵਿੱਚੋਂ ਵਿੱਚੋਂ ਹੱਥ ਨਾਲ ਵੀ ਕੱਢ ਦੇਈਦੇ ਆ, ਜਿਹੜੇ ਜ਼ਰੂਰੀ ਹੋਣ ਜਾਂ ਜਲਦੀ ਚਾਹੀਦੇ ਹੋਣ।
ਤੇ ਇੱਥੇ ਆਪਾਂ ਕੁਝ ਕੁ ਗਲਾਸ ਕੱਢ ਕੇ ਇੱਥੇ ਲਾਤੇ ਆ, ਕਿਉਂਕਿ ਅੱਜ ਛੋਟੇ ਭਾਂਡੇ ਜ਼ਿਆਦਾ ਸੀ। ਵੈਸੇ ਇੱਥੇ ਥਾਲੀਆਂ ਪਲੇਟਾਂ ਲੱਗਦੀਆਂ, ਫਿਰ ਇੱਥੋਂ ਮੈਂ ਗਲਾਸ ਕੱਢ ਕੇ ਇੱਥੇ ਲਾਤੇ ਸੀ ਤਾਂ ਜੋ ਜਿਹੜੇ ਕੱਪ ਵੀ ਉੱਪਰ ਸੈੱਟ ਹੋ ਜਾਣ। ਤੇ ਆ ਸਾਰੇ ਸਾਰੇ ਹੋਲਡ ਕਰਕੇ ਇੱਥੇ ਇਹਦੇ ਉੱਪਰ ਲਾਤੇ, ਸਾਈਡਾਂ ਤੇ ਕੌਲੀਆਂ, ਜਿੱਥੇ ਵੀ ਜਗ੍ਹਾ ਮਿਲੀ ਇੱਥੇ ਚਮਚੇ ਸਾਰੇ ਲਾਤੇ, ਕੜਛੀਆਂ, ਡੋਰੀਆਂ, ਡਰਮੀਆਂ, ਜੱਗ, ਆ ਚਾਹ ਫਰਾਈ ਪੈਨ, ਜੋ ਵੀ ਜੱਗ ਜੁਗ ਸਾਰੇ ਇੱਥੇ ਲੱਗ ਚੁੱਕੇ ਨੇ। ਵੈਸੇ ਮੈਂ ਕੜਾਹੀਆਂ ਤੇ ਕੁੱਕਰ ਵੀ ਥੱਲੇ ਲਾ ਦਿੰਦੀ ਹੁੰਦੀ ਆ, ਪਰ ਅੱਜ ਮੈਂ ਇੰਨੇ ਭਾਂਡੇ ਛੋਟੇ ਜ਼ਿਆਦਾ ਸੀ ਭਾਂਡੇ, ਸੋ ਅੱਜ ਕੜਾਹੀ ਬਾਹਰ ਹੀ ਆਪਾਂ ਰੱਖ ਲਈ ਹੈ। ਇੱਕ ਕੜਾਹੀ ਰਹਿ ਗਈ ਮੇਨ ਜਿਹੜੀ ਹੱਥ ਨਾਲ ਧੋਣੀ ਆ, ਤੇ ਇੱਕ ਜੱਗ ਤੇ ਜਾਂ ਆਹ ਥਾਲੀ ਬਾਹਲੀ ਵੱਡੀ ਸੀ, ਕੜਾਹੀ ਦਾ ਢੱਕਣ ਤੇ ਇੱਕ ਥਾਲੀ, ਇਹ ਜ਼ਿਆਦੇ ਵੱਡੇ ਆ, ਇਹ ਨਹੀਂ ਲੱਗੇ। ਤੇ ਤੁਸੀਂ ਹਿਸਾਬ ਲਾ ਲਓ ਸਵੇਰ ਦੀ ਰੋਟੀ ਤੋਂ ਲੈ ਕੇ, ਕਈ ਵਾਰੀ ਮੇਰਾ ਮੂਡ ਹੋਵੇ ਤੇ ਮੈਂ ਸਵੇਰ ਦੀ ਰੋਟੀ ਵਾਲੇ ਧੋ ਦਿੰਨੀ ਆ, ਲੇਟ ਹੋ ਜਾਂ ਜਾਂ ਮੂਡ ਨਾ ਹੋਵੇ ਫਿਰ ਮੈਂ ਵਿੱਚ ਹੀ ਲਾ ਦਿੰਨੀ ਆ। ਤੇ ਅੱਜ ਮੈਂ ਤੁਹਾਨੂੰ ਵੀਡੀਓ ਵਿਖਾਉਣੀ ਸੀ ਇਸ ਕਰਕੇ, ਹਾਲਾਂਕਿ ਸਵੇਰ ਤੋਂ ਲੈ ਕੇ ਹੁੰਦੇ ਆ। ਤੇ ਸਵੇਰੇ ਤੁਸੀਂ ਵੇਖੋ ਮੈਂ ਕਿਹੜੇ ਕਿਹੜੇ ਭਾਂਡੇ ਧੋਤੇ ਹੱਥ ਨਾਲ। ਇਹ ਆਟੇ ਵਾਲੀ ਮਸ਼ੀਨ ਵਾਲਾ ਜਿਹੜਾ ਭਾਂਡਾ ਉਹ ਹੱਥ ਨਾਲ ਧੋਤਾ। ਇਹ ਟਰੇ ਨਾਰਮਲੀ ਸਾਰੀ ਦਿਹਾੜੀ ਯੂਜ਼ ਹੁੰਦੀ, ਮੈਂ ਪਾਣੀ ਨਾਲ ਵੀ ਕੱਢ ਕੇ ਰੱਖ ਦਿੰਦੀ। ਇਹ ਸਵੇਰੇ ਜਸਟ ਇਹਦੇ ਸਬਜ਼ੀ ਕੱਟੀ ਸੀ। ਆਹ ਦੁੱਧ ਵਾਲਾ ਹੁੰਦਾ ਹੈ, ਇਹ ਮੈਨੂੰ ਹੁੰਦਾ ਵੀ ਚਲੋ ਨਾਲ ਦੀ ਨਾਲ ਧੋਤਾ ਜਾਵੇ, ਕਿਹੜੇ ਵੇਲੇ ਦੁੱਧ ਭੁੰਨਣਾ ਪੈ ਜੇ ਬਸ। ਹੋਰ ਕੋਈ ਖਾਸ ਭਾਂਡਾ ਨਹੀਂ ਹੈਗਾ, ਬਾਕੀ ਤਾਂ ਪਹਿਲਾਂ ਦੀਆਂ ਦੋ ਚਾਰ ਕੌਲੀਆਂ ਚਮਚੇ ਹੈਗੇ ਆ। ਤੇ ਆਹ ਬਰਫ ਵਾਲਾ ਸੀਗਾ। ਤੇ ਮੇਨ ਤੁਸੀਂ ਸਮਝ ਲਓ ਸਵੇਰ ਦੇ ਮੈਂ ਕਿੰਨੇ ਭਾਂਡੇ ਧੋਤੇ, ਤਿੰਨ ਚਾਰ। ਸਾਰੇ ਭਾਂਡੇ ਇਹਦੇ ਵਿੱਚ ਐਡਜਸਟ ਹੋ ਗਏ। ਸਾਰਾ ਦਿਨ ਆਪਾਂ ਕੀ ਯੂਜ਼ ਕਰਦੇ ਜ਼ਿਆਦਾ? ਗਲਾਸ, ਕੌਲੀਆਂ, ਥਾਲੀਆਂ। ਤੇ ਆਹ ਚੀਜ਼ਾਂ ਆਪਣੀਆਂ ਵਿੱਚ ਸਾਰੀਆਂ ਐਡਜਸਟ ਹੋ ਗਈਆਂ ਤੇ ਸਿਰਫ ਰਹਿ ਗਈ ਤੇ ਇੱਕ ਕੜਾਹੀ ਰਹਿ ਗਈ। ਅੱਜ ਕੜਾਹੀ ਮੈਂ ਲਾ ਦਿੰਦੀ ਜੇਕਰ ਮੈਂ ਜਾਂ ਇਹਨੂੰ ਨਾ ਲਾਉਂਦੀ ਜਾਂ ਛੋਟੇ ਭਾਂਡੇ ਨਾ ਲਾਉਂਦੀ, ਮੈਂ ਇੱਥੇ ਕੜਾਹੀ ਨੂੰ ਟਿਕਾ ਦੇਣਾ ਸੀ। ਸੋ ਇੰਨੇ ਭਾਂਡੇ ਐਡਜਸਟ ਹੋ ਜਾਂਦੇ, ਬਹੁਤ ਸੌਖਾ। ਜੇ ਤੁਸੀਂ ਵੀ ਟਰਾਈ ਕਰਨਾ ਚਾਹੋ ਤੇ ਇਹਨੂੰ ਕਰ ਸਕਦੇ ਜੇ। ਤੇ ਲਿਆਓ ਹੁਣ ਆਪਾਂ ਇਹਨੂੰ ਕਰਦੇ ਔਨ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਊਡਰ ਪਾਉਣਾ ਹੈ। ਪਾਊਡਰ ਪਾਇਆ, ਬਸ ਇਹਦਾ ਕੁਛ ਨਹੀਂ ਕਰਨਾ, ਆਪਾਂ ਇਹਨੂੰ ਪਲੱਗ ਔਨ ਕਰਤਾ। ਆਪਣਾ ਇੱਥੇ ਸਾਰੀ ਸੈਟਿੰਗ ਹੋਈ ਹੋਈ ਹੈ, ਅਸੀਂ ਕੁਇਕ ਐਂਡ ਸ਼ਾਈਨ ਤੇ ਕੀਤਾ ਹੈ, ਕਲੀਨ ਐਂਡ ਸ਼ਾਈਨ ਤੇ ਨਾ ਬਹੁਤ ਵਧੀਆ ਸਾਰਾ ਕੁਝ। ਇਹਦੇ ਚ ਰਿੰਸ ਵੀ ਐਡ ਆ, ਸਾਲਟ, ਮਤਲਬ ਇਹਦੇ ਚ ਸਾਲਟ ਨਹੀਂ ਆਪਾਂ ਪਾਉਂਦੇ ਕਿਉਂਕਿ ਆਪਣੇ ਵਾਟਰ 'ਚ ਲੋੜ ਨਹੀਂ ਹੁੰਦੀ। ਕਈਆਂ ਦਾ ਪਾਣੀ ਜਿਨ੍ਹਾਂ ਦਾ ਖਾਰਾ ਹੈ ਨਾ, ਉਹਨਾਂ ਨੂੰ ਲੋੜ ਹੁੰਦੀ ਆ, ਇਸ ਕਰਕੇ ਅਸੀਂ ਸਾਲਟ ਯੂਜ਼ ਨਹੀਂ ਕਰਦੇ। ਰਿੰਸ ਜਿਹੜਾ ਹੈ ਉਹ ਪਾਉਣ ਵਾਲਾ ਹੈ, ਮੈਨੂੰ ਲੱਗਦਾ ਖਤਮ ਆ ਨਾ। ਸਾਈਡ ਵਾਲਾ ਜਿਹੜਾ ਸਾਈਡ ਤੇ ਪੈਂਦਾ ਲਿਕੁਇਡ ਨਾ, ਹੈਗਾ ਆਪਣੇ।
ਹਾਂ। ਦੇਖਿਓ।
ਤੇ ਜਿਹੜੀ ਆਪਾਂ ਨੂੰ ਆ ਰਿਹਾ ਨਾ ਇੱਥੇ ਰੈੱਡ ਵਾਲਾ ਸਾਈਨ, ਇਹ ਇਸ ਕਰਕੇ ਆ ਰਿਹਾ ਕਿਉਂਕਿ ਆਹ ਵਾਲਾ ਲਿਕੁਇਡ ਜਿਹੜਾ ਮੈਂ ਤੁਹਾਨੂੰ ਸਵੇਰੇ ਦੱਸਿਆ ਸੀ, ਇਹ ਇਹਦੇ ਚ ਖਤਮ ਹੋ ਚੁੱਕਾ ਹੈ। ਤੇ ਇਹ ਰਿੰਸ ਹੁੰਦਾ ਹੈ, ਇਹ ਸ਼ਾਈਨ ਆਉਂਦੀ ਇਹਨਾਂ ਤੇ ਭਾਂਡਿਆਂ ਤੇ ਇਹਦੇ ਨਾਲ।
ਸਾਡੀ ਪਾਲਿਸ਼ ਹੁੰਦੀ ਹੈ।
ਯੈਸ, ਬਹੁਤ ਹੈ, ਮੈਂ ਤਾਂ ਨਹੀਂ।
ਕਰ ਦੋ ਕਰੀ ਫੁੱਲ।
ਇਹ ਅੱਗੇ ਤਾਂ ਇੰਨਾ ਲਿਕੁਇਡ ਹੀ ਤਾਂ ਨਹੀਂ ਹੁੰਦਾ ਸੀ, ਇਹਦੇ ਚ ਕੁਝ ਪਾ ਤਾਂ ਨਹੀਂ ਦਿੱਤਾ?
ਨਹੀਂ ਨਹੀਂ, ਨਹੀਂ ਹੁੰਦਾ ਸੀ।
ਹੂੰ।
ਪਤਾ ਲੱਗ ਜਾਊਗਾ ਜਦੋਂ ਭਰ ਗਿਆ ਨਾ। ਉਹ ਵੀ ਸ਼ੋ ਹੋਣ ਲੱਗ ਪਿਆ। ਤੇ ਤੁਸੀਂ ਆਪਦੀ ਮਰਜ਼ੀ ਨਾਲ ਜਿੰਨਾ ਮਰਜ਼ੀ ਪਾ ਲਓ, ਕਿਉਂਕਿ ਆਪਾਂ ਨੂੰ ਮਸ਼ੀਨ ਨੇ ਦੱਸ ਹੀ ਦੇਣਾ ਹੁੰਦਾ ਜਦੋਂ ਖਤਮ ਹੋ ਜੇ। ਉੱਤੇ ਆਹ ਵਾਲਾ ਆ ਜਾਣਾ ਹੁੰਦਾ ਹੈ। ਆਹ ਦੇਖ ਲਓ, ਹੁਣ ਆਪਾਂ ਐਡ ਕਰਤਾ ਤੇ ਇਹ ਲਾਲ ਬੱਤੀ ਬੁਝ ਗਈ ਆ, ਮਤਲਬ ਇਹਦੇ 'ਚ ਹੋ ਗਿਆ ਐਡ। ਸਾਲਟ ਆਪਾਂ ਯੂਜ਼ ਨਹੀਂ ਕਰਦੇ ਕਿਉਂਕਿ ਸਾਲਟ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਆਪਣਾ ਵਾਟਰ ਚੈੱਕ ਹੁੰਦਾ ਹੈ, ਵਾਟਰ ਦੇ ਹਿਸਾਬ ਨਾਲ ਜੇਕਰ ਆਪਣਾ ਵਾਟਰ ਖਰਾਬ ਹੋਵੇ ਫਿਰ ਉਹ ਐਡ ਔਨ ਕਰੀਦਾ, ਨਹੀਂ ਤਾਂ ਨਹੀਂ। ਚਲੋ ਜੀ, ਹੁਣ ਆਪਾਂ ਸਾਰਾ ਕੁਝ ਇਹ ਵੀ ਸਿਲੈਕਟ ਕੀਤਾ ਹੋਇਆ, ਤੁਹਾਨੂੰ ਦੱਸਿਆ ਹੋਇਆ ਹੈ, ਆਪਣੀ ਮਰਜ਼ੀ ਹੁੰਦੀ, ਜਿੱਥੇ ਮਰਜ਼ੀ ਕਰ ਲਓ ਤੁਸੀਂ। ਜਲਦੀ ਧੋਣੇ ਆ ਤੇ ਮਿੰਨੀ ਵਾਲੇ ਤੇ ਕਰ ਲਓ, ਉਸ ਤੋਂ ਵੱਧ ਟਾਈਮ, ਉਸ ਤੋਂ ਵੱਧ ਤੇ ਉਸ ਤੋਂ ਵੱਧ ਟਾਈਮ ਲੱਗਦਾ ਜਾਊਗਾ। ਤੇ ਹੁਣ ਆਪਾਂ ਕਰਦੇ ਆ ਇਹਨੂੰ ਔਨ। ਔਨ ਹੋ ਕੇ Wash ਹੋਣੇ ਸ਼ੁਰੂ ਹੋ ਗਏ ਆ, ਉਸ ਤੋਂ ਬਾਅਦ ਡਰਾਈ ਹੋਣਗੇ। ਜਦੋਂ ਐਂਡ ਵਾਲਾ ਗ੍ਰੀਨ ਬੱਤੀ ਹੋ ਗਈ ਸਮਝ ਲਓ, ਫਿਰ ਆਪਾਂ ਇਹਨੂੰ ਓਪਨ ਕਰਕੇ ਚੈੱਕ ਕਰ ਸਕਦੇ ਆ। ਹੁਣ ਹਾਂਜੀ, ਪਹਿਲਾਂ ਨਹੀਂ ਓਪਨ ਕਰਨਾ, ਜਦੋਂ ਇਹ ਸਾਰੇ ਭਾਂਡੇ ਧੁੱਪ ਗਏ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਫਾਈਨਲ।
ਪਹਿਲਾਂ ਨਾ ਓਪਨ ਕਰਿਓ। ਕਿਉਂਕਿ ਇਹ ਗਰਮ ਬਹੁਤ ਹੁੰਦਾ ਪਾਣੀ।
ਹਾਂਜੀ, ਬਾਕੀ ਅਸੀਂ ਸਪੈਸ਼ਲ ਇਹਦੀ ਸਾਈਟ ਸੀ, ਉਦੋਂ ਨਵੇਂ ਨਵੇਂ ਚੱਲੇ ਸੀ ਵੋਲਟਾਸ ਦੇ, ਤੇ ਇਸੇ ਦੀ ਸਾਈਟ ਸੀ ਹਨਾ, ਵੋਲਟਾਸ ਦੀ ਸਾਈਟ ਸੀ, ਉਹਦੇ ਤੇ ਅਸੀਂ ਆਰਡਰ ਕਰਕੇ ਮੰਗਾਇਆ ਸੀ।
ਵੋਲਟਾਸ ਦੀ।
ਉਦੋਂ ਮੇਬੀ ਸਾਨੂੰ 24,000 ਦਾ ਪੈ ਗਿਆ ਸੀ ਇਹ ਹਨਾ।
ਹੂੰ।
ਤੇ ਹੁਣ ਇਹ ਹਰੇਕ Amazon ਤੇ ਵੀ ਆ, Flipkart ਤੇ ਵੀ, ਉੱਥੇ ਵੀ 22,000 ਦਾ, ਕਿਤੇ 31,000 ਦਾ ਸੀ, ਹੁਣ ਚੈੱਕ ਕੀਤਾ।
24, 24, 26 ਹਜ਼ਾਰ ਦਾ, 22 ਤੇ 22 ਤੋਂ 24 ਤੱਕ।
ਤੇ ਬਾਕੀ ਇਹਦਾ ਹੁੰਦਾ ਅਲੱਗ-ਅਲੱਗ ਸਿਸਟਮ।
ਹੂੰ।
ਇਹ ਆ 14 ਪਲੇਟਾਂ ਵਾਲਾ, ਮਤਲਬ ਜਿਵੇਂ 14 ਪਲੇਟਡ ਕਿਹਾ ਜਾਂਦਾ, ਕੋਈ ਆ 12 ਪਲੇਟਾਂ ਵਾਲਾ, ਇਸ ਤੋਂ ਛੋਟਾ ਵੀ ਹੁੰਦਾ ਹੈ, ਇਸ ਤੋਂ ਵੱਡਾ ਵੀ ਹੁੰਦਾ 18 ਪਲੇਟਾਂ ਵਾਲਾ। ਤੇ ਮੈਂ ਮੀਡੀਅਮ ਜਿਹਾ ਲੈ ਲਿਆ ਸੀ ਫੈਮਿਲੀ ਦੇ ਹਿਸਾਬ ਨਾਲ ਕਿ ਸਾਨੂੰ 14 ਕੁ ਪਲੇਟਾਂ ਵਾਲਾ ਸਹੀ ਆ। ਤੇ ਇਸ ਤੋਂ ਛੋਟਾ ਵੀ ਦੋ ਮੈਂਬਰ ਫੈਮਿਲੀ ਆ ਜਿਹੜੇ, ਉਹ ਇਸ ਤੋਂ ਛੋਟਾ ਵੀ ਲੈ ਸਕਦੇ ਆ। ਪਰ ਜਿਵੇਂ ਮੈਂ ਹੁਣ ਚੌਹਾਂ ਦਾ ਸੋਚ ਕੇ ਲਿਆ ਸੀ, ਪਰ ਸਾਡਾ ਖਰਚਾ ਇੱਥੇ ਅੱਠਾਂ ਵਾਲਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੈਲਸ ਦਾ ਕੰਮ ਵੀ ਆ, ਚਾਹ ਪਾਣੀ ਜਾਂਦਾ ਹੀ ਰਹਿੰਦਾ। ਤੇ ਬਾਕੀ ਕੁਛ ये हाथ है ना कातिया, इसका भी कमाल है। ਹਾਂਜੀ, ਮੈਂ ਭਾਂਡੇ ਯੂਜ਼ ਕਰਨ ਤੋਂ ਪਹਿਲਾਂ ਤੁਹਾਨੂੰ ਵਿਖਾਉਣ ਲੱਗੀ ਆ। ਇਹ ਦੇਖੋ ਤੁਸੀਂ, ਚਮਚ, ਗਲਾਸ ਬਿਲਕੁਲ ਕਲੀਨ Wash, ਕੱਪ ਸਾਰੇ। ਦੇਖੋ ਕਿੰਨੀ ਚਮਕ ਰਹੀ ਕੌਲੀ, ਬਹੁਤ ਨੀਟ ਐਂਡ ਕਲੀਨ ਸਾਫ਼ ਕਰਦਾ ਹੈ। ਇਹ ਥਾਲੀਆਂ ਇਹ ਗਲਾਸ, ਇਹ ਸਾਰੇ ਭਾਂਡੇ ਦੇਖੋ ਤੁਸੀਂ। ਪਹਿਲਾਂ ਦੇਖੀ ਹੋਣੀ ਤੁਸੀਂ ਡਰੰਮੀ, ਤੇ ਹੁਣ ਵੇਖੋ ਕਿੰਨੀ ਚਮਕ ਰਹੀ ਆ। ਤੇ ਇਹ ਆ ਸਾਰੇ ਵੇਖੋ ਚਮਚਮਾਂਦੇ ਭਾਂਡੇ। ਆ ਥੋੜਾ ਜਿਹਾ ਪਾਣੀ ਸ਼ਾਵਰ ਦਾ ਇਹਦੇ ਵਿੱਚ ਰਹਿ ਗਿਆ ਸੀ, ਇਹ ਇਹਦੇ ਤੇ ਡੁੱਲਾ ਨਹੀਂ ਤਾਂ ਭਾਂਡੇ ਬਿਲਕੁਲ ਡਰਾਈ, ਐ ਡਰਾਈ, ਹਵਾ ਮਾਰ ਕੇ ਸੁਕਾ ਕੇ ਸੁਕਾ ਦਿੰਦਾ। ਹੁਣ ਇਹ ਸੁੱਕੇ ਭਾਂਡਿਆਂ ਦਾ ਇਹ ਫਾਇਦਾ ਹੈ, ਕੋਈ ਵੇਟ ਨਾ ਕਰੋ, ਬਸ ਇਹਨਾਂ ਨੂੰ ਜੋੜ ਦਿਓ। ਤੇ ਹੁਣ ਆਪਾਂ ਬਣਾਉਂਦੇ ਆ ਚਾਹ। ਦੇਖੋ ਤੁਸੀਂ, ਇਹਨੂੰ ਇਦਾਂ ਅੰਦਰ ਚਲੀ ਜਾਂਦੀ ਹੈ, ਇੱਦਾਂ ਬਾਹਰ ਆ ਜਾਂਦੀ। ਸਾਰੇ ਧੁੱਪ ਗਏ। ਤੇ ਇਸ ਤਰ੍ਹਾਂ ਫਿਟਿੰਗ ਵੀ ਹੋ ਜਾਂਦੀ ਹੈ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਚੀਜ਼ ਪਈ ਹੋਈ ਹੈ ਇੱਥੇ। ਤੇ ਬਹੁਤ ਹੀ ਵਧੀਆ ਚੀਜ਼ ਆ।